ਬੀਤੇ ਦਿਨੀ ਥਾਣਾ ਟੀਬਾ ਇਲਾਕੇ ਦੀ ਸੰਧੂ ਕਲੋਨੀ 'ਚ ਮਸਜਿਦ ਦੇ ਕੋਲੋਂ ਇੱਕ ਨੌਜਵਾਨ ਦੀ ਲਾਸ਼ ਬਰਾਮਦ ਹੋਈ ਸੀ, ਜਿਸ ਦੀ ਪਹਿਚਾਣ ਚਾਂਦ ਪਾਸਵਾਨ ਵਜੋਂ ਹੋਈ ਸੀ ਅਤੇ ਮੌਕੇ ਤੇ ਪਹੁੰਚੇ ਮ੍ਰਿਤਕ ਦੇ ਵਾਰਸਾਂ ਵੱਲੋਂ ਕੁਝ ਲੋਕਾਂ ਤੇ ਸ਼ੱਕ ਪ੍ਰਗਟਾਇਆ ਗਿਆ ਸੀਗਾ, ਜਿਸ ਦੇ ਚੱਲਦਿਆਂ ਥਾਣਾ ਟੀਬਾ ਦੀ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਜਦੋਂ ਇਸ ਮਾਮਲੇ ਦੀ ਡੂੰਘਾਈ ਨਾਲ ਜਾਂਚ ਪੜਤਾਲ ਕੀਤੀ ਗਈ ਤਾਂ ਇਸ ਵ- ਇਸ ਮਾਮਲੇ ਦੇ ਵਿੱਚ ਇੰਸਪੈਕਟਰ ਲਵਦੀਪ ਸਿੰਘ ਗਿੱਲ ਨੇ ਦੱਸਿਆ ਕਿ ਪੁਲਿਸ ਹੱਥ ਕੁਝ ਅਜਿਹੇ ਤੱਥ ਲੱਗੇ ਨੇ, ਜਿਸ ਦੇ ਆਧਾਰ ਤੇ ਪੁਲਿਸ ਵੱਲੋਂ ਚਾਂਦ ਪਾਸਵਾਨ ਦੇ ਕਾਤਲ ਨੂੰ ਉਸ ਸਮੇਂ ਕਾਬੂ ਕਰ ਲਿਆ ਗਿਆ ਜਦੋਂ ਉਹ ਭੱਜਣ ਦੀ ਫਰਾਕ 'ਚ ਸੀ। ਤਾਂ ਇਸ ਮੌਕੇ ਤੇ ਪੁਲਿਸ ਦਾ ਹੋਰ ਕੀ ਕਹਿਣਾ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
Jan Hetaishi, टी आर पी नहीं खरीदते, भरोसा जीतते हैं हम।
ਆ ਕੀ ਨਾਮ ਹੈ?
ਗੁਰਦਿੱਤ ਸਿੰਘ।
ਇਹ ਜਿਹੜਾ ਮਰਡਰ ਕੀਤਾ, ਕਿਉਂ ਕੀਤਾ ਹੈ?
ਇਹ ਪੈਸੇ ਕਰਕੇ ਸਰ।
ਮਤਲਬ ਪੈਸੇ ਦਾ ਕਰਨਾ ਕੀ ਸੀ?
ਪੈਸੇ ਸਰ, ਵੈਸੇ ਘਰੇ ਵੀ ਰੋਜ਼ ਦੇ ਨਾਲ ਜਵਾਕ ਹੋਇਆ ਸੀ ਤੇ ਉਹਦੇ ਕਰਕੇ ਸਰ।
ਹਾਂਜੀ ਸਰ, ਸੋਲਾਂ ਤਰੀਕ ਦੀ ਰਾਤ ਇੱਕ ਡੈਥ ਹੋਈ ਸੀਗੀ ਅਹ ਚਾਂਦ ਪਾਸਵਾਨ ਦੇ ਨਾਲ ਮਰਡਰ ਹੋਇਆ ਸੀਗਾ ਜੀ।
ਜੀ ਜੀ ਜੀ
ਉਹ ਕੀ ਸੀਗਾ ਸਰ ਪੂਰਾ ਮਾਮਲਾ ਜੀ?
ਐਕਚੁਅਲੀ ਸਾਨੂੰ ਸੋਲਾਂ ਅਹ, ਨਹੀਂ ਸਤਾਰਾਂ ਨੂੰ ਇਨਫੋਰਮੇਸ਼ਨ ਮਿਲੀ ਸੋ ਵੀ ਇੱਦਾਂ ਇੱਦਾਂ ਕੋਈ ਕਤਲ ਲਾਸ਼ ਪਈ ਹੈ ਉੱਥੇ, ਕਤਲ ਲੱਗਦਾ। ਇਹਦੇ ਮਰਨ ਵਾਲਾ ਜਿਹੜਾ ਚਾਂਦ ਕੁਮਾਰ ਸੀ, ਉਹਦੇ ਭਰਾ ਗੁੱਡੂ ਨੇ ਆ ਕੇ ਸਾਨੂੰ ਇਤਲਾਹ ਦਿੱਤੀ ਤੇ ਗੁੱਡੂ ਨੂੰ ਇਤਲਾਹ ਦਿੱਤੀ ਜਿੱਥੇ ਚਾਂਦ E N N C C sorry C N N ਨਾਂ ਦੀ ਇੱਕ ਕੰਪ ਆਂਡਿਆਂ ਦੀ ਹੈਗੀ ਹੈ ਟਰੇਡਰਸ ਦੁਕਾਨ ਹੈ, ਉੱਥੇ ਉਹ ਕੰਮ ਕਰਦਾ ਸੀਗਾ। ਉਹਨਾਂ ਦੇ ਜਿਹੜੇ ਮੈਨੇਜਰ ਅਨਿਲ ਨੂੰ ਕਿਸੇ ਨੇ ਦੱਸਿਆ ਤੇ ਉਹਨਾਂ ਨੇ ਅਗਾਂਹ ਇਹਨਾਂ ਨੂੰ ਦੱਸਿਆ, ਇਹਨਾਂ ਨੇ ਸਾਨੂੰ ਇਤਲਾਹ ਦਿੱਤੀ। ਜਿੱਥੇ ਮੌਕਾ ਤੇ ਗਏ ਤੇ ਉਹਦੀ ਲਾਸ਼ ਆਂਡਿਆਂ ਉਸੇ ਦੀ ਜਿਹੜੀ ਉਹ ਥ੍ਰੀ ਵੀਲਰ ਚਲਾਉਂਦਾ ਸੀ ਤੇ ਆਂਡੇ ਹੋਲਸੇਲ ਦੀ ਡਿਲੀਵਰੀ ਕਰਦਾ ਸੀ, ਉਹਦੀ ਬੈਕ ਸਾਈਡ 'ਚ ਉੱਥੇ ਪਈ ਮਿਲੀ। ਤੇ ਮੌਕੇ ਤੇ ਹੀ ਏ ਸੀ ਪੀ ਸਾਹਿਬ ਆ ਗਏ, ਏ ਸੀ ਪੀ ਈਸਟ ਸਰਦਾਰ ਗੁਰਦੇਵ ਸਿੰਘ, ਤੇ ਉਦੋਂ ਫਿਰ ਸ਼ੁਰੂ ਕੀਤੀ ਤਫਤੀਸ਼। ਮੁੱਢਲੀ ਮੁੱਢਲੀ ਤਫਤੀਸ਼ ਦੇ ਦੌਰਾਨ ਇਹਦੇ ਦੇਖਿਆ ਵੀ ਇਹਦੇ ਪੁਰਾਣੇ ਯਾਰ ਦੋਸਤ ਮਰਨ ਵਾਲੇ ਦੇ ਵੀ ਇਹ ਕੀ ਕੰਮ ਕਰਦਾ ਜਾਂ ਉੱਥੇ ਪੁਰਾਣੇ ਜਿਹੜੇ ਹੋਰ ਕੋਈ ਲੱਗੇ ਸੀਗੇ। ਤੇ ਜਦੋਂ ਲਿਸਟ ਬਣਾਈ ਤੇ ਇੱਕ ਨਾਂ ਆਇਆ ਸਾਹਮਣੇ ਤੇ ਉਹਦਾ ਪਤਾ ਕੀਤਾ ਤੇ ਉਹ ਬੰਦਾ ਜਿਹੜਾ ਵੀ ਉਹ ਹੈ ਵੀ ਡਿਫਾਲਟਰ ਆ। ਫਿਰ ਅਸੀਂ ਉਹਦੇ ਤੇ ਫੋਕਸ ਕਰਨਾ ਸ਼ੁਰੂ ਕਰਤਾ। ਉਹਦਾ ਨਾਂ ਸੀ ਗੁਰਦਿੱਤ ਸਿੰਘ ਗੀਤਾ। ਪਹਿਲੇ ਸਤਾਰਾਂ ਨੂੰ ਹੀ ਫਿਰ ਅਸੀਂ ਉਹਦੀ call detail C C T T V footage ਦੇਖਣੀ ਸ਼ੁਰੂ ਕਰਤੀ। ਸੀ ਸੀ ਟੀ ਵੀ ਫੁਟੇਜ ਦੇ ਵਿੱਚ ਇਹਦੀ ਲਾਸਟ ਗੁੱਡੂ ਨਾਲ ਫੋਟੋ ਆ ਗਈ। ਇਨ ਬਿਟਵੀਨ ਹੀ ਜਿੱਥੇ ਇਹਨੇ ਲਾਸਟ ਡਿਲੀਵਰੀ ਦਿੱਤੀ ਸੀ ਬਾਲ ਸਿੰਘ ਨਗਰ, ਵਿਸ਼ਵਾਸ ਨਗਰ ਦੀ ਬੈਕ ਸਾਈਡ ਤੇ, ਉੱਥੇ ਉਹ ਮੁੰਡਾ ਕਹਿੰਦਾ ਜੀ ਉਹਨੂੰ ਇੱਕ ਕਾਲ ਵੀ ਆਈ ਸੀ, ਉਹ ਕਹਿੰਦਾ ਸੀ ਮੈਂ ਦਸ ਮਿੰਟ 'ਚ ਆ ਰਿਹਾ।
ਉਹ ਕਾਲ ਡਿਟੇਲ ਕਢਾ ਲਈਆਂ। ਉਹ ਸਾਰੇ ਕਾਸੇ ਤੋਂ ਕਲੀਅਰ ਹੋ ਗਿਆ ਵੀ ਲਾਸਟ ਵਾਰੀ ਇਹੀ ਬੰਦਾ ਗੁਰਦਿੱਤ ਸਿੰਘ ਗੀਤਾ ਸਨ of Kulwant Singh, ਇਹ ਉਹਦੇ ਨਾਲ ਸੀ।
ਇਹਦੇ ਪਿੱਛੇ ਕਾਰਨ ਕੀ ਸੀ ਉਹਦਾ ਮਰਡਰ ਕਰਨ ਦੇ ਪਿੱਛੇ ਕਾਰਨ ਕੀ ਰਿਹਾ ਇਹਦਾ, ਕੀ ਜਾਣਕਾਰੀ?
ਇਹਦੇ ਇੱਕ ਤਾਂ ਇਹ ਚਿੱਟਾ ਪੀਂਦਾ ਤੇ ਪੈਸੇ ਦੀ ਲੋੜ ਸੀ ਇਹਨੂੰ, ਇਹਦੇ ਘਰਦਿਆਂ ਨੇ ਬੇਦਖਲ ਕੀਤਾ। ਦਸ ਕੁ ਦਿਨ ਪਹਿਲਾਂ ਇਹਦੇ ਬੇ- ਬੇਟਾ ਹੋਇਆ, ਉੱਥੇ ਵੀ ਪੈਸੇ ਪੂਸੇ ਲੱਗ ਗਏ, ਪੈਸੇ ਤੋਂ ਟੁੱਟ ਗਿਆ ਸੀ ਇਹ, ਕਿਉਂਕਿ ਉੱਥੇ ਖੁਦ ਲੱਗਾ ਰਿਹਾ ਤੇ ਇਹਨੂੰ ਪਤਾ ਸੀ ਵੀ ਜਿਹੜੀ ਡਿਲੀਵਰੀ ਹੈ ਕਰਕੇ ਜਦੋਂ ਵਾਪਸੀ ਤੇ ਆਉਂਦੇ ਆ ਆਂਡੇ ਡਿਲੀਵਰ ਕਰਨ ਵਾਲੇ, ਇਹ ਤਿੰਨ ਇਹਨਾਂ ਦੇ ਥਰੀ ਵੀਲਰ ਚੱਲਦੇ ਆ ਤੇ ਉਹਨਾਂ ਕੋਲ ਪੈਂਤੀ ਤੋਂ ਪੰਜਾਹ ਹਜ਼ਾਰ ਰੁਪਈਆ ਹੁੰਦਾ। ਜਿਹੜਾ ਚਾਂਦ ਕੁਮਾਰ ਹੈ, ਉਹ ਵੀ ਕਿਤੇ ਕਿਤੇ ਚਿੱਟਾ ਲਾ ਲੈਂਦਾ ਸੀਗਾ। ਇਹਨੇ ਉਹਨੂੰ ਚਿੱਟੇ ਦਾ ਲਾਲਚ ਦਿੱਤਾ, ਉਹ ਬਸ ਉਹ ਲਾਲਚ 'ਚ ਡਿਲੀਵਰੀ ਦੇਣ ਤੋਂ ਪਹਿਲਾਂ ਹੀ ਉਹਨੂੰ ਘੇਰ ਕੇ ਲੈ ਆਇਆ ਅਹ ਸੰਧੂ ਕਲੋਨੀ ਅਹ ਕੂੜਾ ਡੰਪ ਦੇ ਅੱਗੇ, ਸੰਧੂ ਕਲੋਨੀ ਦੇ ਸਾਹਮਣੇ ਜਿਹੜਾ ਖਾਲੀ ਥਾਂ ਸੀ।
ਕਿੰਨੇ ਪੈਸੇ ਇਹਨੇ ਲੁੱਟੇ ਸੀ ਉਹਦੇ ਕੋਲੋਂ ਮਰਡਰ ਕਰਨ ਤੋਂ ਬਾਅਦ?
ਚੌਂਤੀ ਪੈਂਤੀ ਹਜ਼ਾਰ ਦੇ ਵਿੱਚ, ਚੌਂਤੀ ਸਾਢੇ ਚੌਂਤੀ ਹਜ਼ਾਰ ਰੁਪਈਆ ਸੀ।
ਬਰਾਮਦੀ ਹੋ ਗਈ ਸੀ ਉਹਦੀ ਪੂਰੀ?
ਬਰਾਮਦੀ ਹੋ ਗਈ ਜੀ ਪੈਸੇ ਦੀ।
ਇਹਦੇ ਮਤਲਬ ਇੱਕ ਜੇ ਗੱਲ ਕਰੀਏ ਕਿ ਮਤਲਬ ਫਰੈਂਡ ਸਰਕਲ ਵੀ ਰਿਹਾ ਉਹਦਾ, ਦੋਸਤ ਰਿਹਾ ਇਹਦਾ ਉਹ?
ਹਮ, ਕਿਉਂਕਿ ਇਕੱਠੇ ਇੱਥੇ ਕੰਮ ਕਰਦੇ ਰਹੇ ਪਹਿਲਾਂ, ਤਾਂ ਹੀ ਉਹ ਇਹਦੇ ਅ, ਆ ਗਿਆ ਨਾ ਪੇਚਲ 'ਚ। ਜਦੋਂ ਇਹਨੇ ਕਿਹਾ ਵੀ ਚਲਾ ਚਿੱਟਾ ਲਾਉਣੇ ਆ, ਤੇ ਉਹ ਇੱਥੇ ਉਹ ਯਕੀਨ ਕਰ ਗਿਆ।
ਤੇ ਇਸ ਦਾ ਕੋਈ ਪਿਛਲਾ ਕ੍ਰਿਮੀਨਲ ਰਿਕਾਰਡ ਵਗੈਰਾ ਤਾਂ ਨਹੀਂ ਜੀ?
ਨਹੀਂ, ਹਜੇ ਤਫਤੀਸ਼ 'ਚ ਹੈ ਜੀ ਇਹਦੀ ਕੋਈ ਕਿਤੇ ਤੇ ਪਰਚਾ ਦਰਜ ਹੈ, ਕੋਈ ਇਹੋ ਜਿਹਾ ਪਾਇਆ ਨਹੀਂ ਗਿਆ।